ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਖੜ੍ਹੇ ਹਾਂ ਪਿੰਡ ਅਦਲੀਵਾਲਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਜਿੱਥੇ ਕਿ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦਾ ਇਤਿਹਾਸਕ ਅਸਥਾਨ ਆ ਅਤੇ ਜਿੱਥੇ ਹਰ ਸਾਲ ਬੜੇ ਵੱਡੇ ਪੱਧਰ ਤੇ ਉਹਨਾਂ ਦਾ ਸਮਾਗਮ ਮਨਾਇਆ ਜਾ ਰਿਹਾ ਵਾ। ਇਸ ਸੰਬੰਧੀ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਅਨਮੋਲਦੀਪ ਸਿੰਘ ਜੀ ਅਤੇ ਸਾਡੇ ਬਹੁਤ ਸੀਨੀਅਰ ਆਗੂ ਸੁਖਚੈਨ ਸਿੰਘ ਜੀ ਵੜੈਚ ਅਤੇ ਹੋਰ ਪਿੰਡ ਦੀਆਂ ਸ਼ਖਸੀਅਤਾਂ ਹਾਜ਼ਰ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਾਰੇ ਪ੍ਰੋਗਰਾਮ ਬਾਰੇ ਵਿਸਥਾਰਪੂਰਵਕ ਪੁੱਛਦੇ ਹਾਂ। ਪਹਿਲਾਂ ਇਹਨਾਂ ਕੋਲ ਜਾਣਦੇ ਹਾਂ ਕਿ ਇਸ ਸਥਾਨ ਦਾ ਇਤਿਹਾਸ ਕੀ ਹੈ। ਇਸ ਸੰਬੰਧੀ ਬਾਬਾ ਜੀ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਕਿ ਧੰਨ ਧੰਨ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ, ਜਿਨ੍ਹਾਂ ਦਾ ਜਨਮ ਪਿੰਡ ਗੱਗੋ ਬੂਹੇ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ ਹੈ ਜੀ, ਉੱਥੇ ਬਾਬਾ ਜੀ ਦਾ ਜਨਮ ਬਾਬਾ ਭਾਈ ਸੇਵਾ ਸਿੰਘ ਜੀ ਦੇ ਗ੍ਰਹਿ ਅਤੇ ਮਾਤਾ ਧਰਮ ਕੌਰ ਜੀ ਦੀ ਕੁੱਖੋਂ ਹੁੰਦਾ ਹੈ। ਇਹਨਾਂ ਦਾ ਜਿਹੜਾ ਜੀਵਨ ਹੈ, ਇਹਨਾਂ ਦੇ ਬਾਬਾ ਜੀ ਦੇ ਪਿਤਾ ਭਾਈ ਸੇਵਾ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਨੌਕਰੀ ਕਰਿਆ ਕਰਦੇ ਸਨ ਔਰ ਇਹਨਾਂ ਨੇ ਵੀ ਜਿਹੜਾ ਵਾ ਕਿ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਗੁਰੂ ਨਾਨਕ ਪਾਤਸ਼ਾਹ ਦੀ ਵਰਸਾਈ ਸਿੱਖੀ ਤੇ ਹੀ ਜਿਹੜਾ ਆ ਆਪਣਾ ਪਹਿਰਾ ਦਿੰਦੇ ਹੋਏ ਉਮਰ ਜਿਉਂ ਉਮਰ ਸੰਭਾਲਦਿਆਂ ਹੋਇਆਂ ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਜਦੋਂ ਬਾਬਾ ਜੀ ਸਾਡੇ ਨਜ਼ਦੀਕ ਪਿੰਡ ਰਾਜਾ ਸਾਂਸੀ ਪਹੁੰਚਦੇ ਹਨ, ਉੱਥੋਂ ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਇਹ ਸਾਡੇ ਛੋਟੇ ਜਿਹੇ ਕਸਬੇ ਪਿੰਡ ਅਦਲੀਵਾਲਾ ਨੂੰ ਭਾਗ ਲਾਇਆ ਮਹਾਂਪੁਰਖਾਂ ਨੇ। ਸਾਡੇ ਨਗਰ ਦੇ ਵਿੱਚ ਕੁਝ ਸਮਾਂ ਆਣ ਕੇ ਬਾਬਾ ਜੀ ਇਸ ਅਸਥਾਨ ਤੇ ਬੈਠਦੇ ਹਨ, ਜੋ ਕਿ ਇਹ ਨਗਰ ਦੀਆਂ, ਇੱਥੋਂ ਦੀਆਂ ਸੰਗਤਾਂ ਨੇ, ਇੱਥੋਂ ਦੇ ਪਿੰਡ ਦੇ ਸ਼ਾਹ ਪਰਿਵਾਰ, ਜਿਨ੍ਹਾਂ ਦੀ ਇਹ ਜ਼ਮੀਨ ਸੀ, ਇਸ ਜ਼ਮੀਨ ਨੂੰ ਆ ਕੇ ਭਾਗ ਲਾਇਆ। ਇੱਥੋਂ ਦੀਆਂ ਸਿੱਖ ਸੰਗਤਾਂ ਨੇ ਬਾਬਾ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਆਈਆਂ ਸਿੱਖ ਸੰਗਤਾਂ ਦਾ ਅਤੇ ਬਾਬਾ ਜੀ ਦਾ ਬੜੇ ਵੱਡੇ ਪੱਧਰ ਤੇ ਸਤਿਕਾਰ ਕੀਤਾ ਤੇ ਲੰਗਰ ਪ੍ਰਸ਼ਾਦੇ ਦੀ ਜਿਹੜੀ ਸੇਵਾ ਕੀਤੀ।
ਹੁਣ ਜਿਹੜਾ ਤੁਸੀਂ 256ਵਾਂ ਤੁਸੀਂ 18 ਜੁਲਾਈ ਨੂੰ ਸਮਾਗਮ ਮਨਾ ਰਹੇ ਜੇ, ਇਹਦੇ ਬਾਰੇ ਦੱਸਿਓ ਵੀ ਇੱਥੇ ਕਿਹੜੇ ਕਿਹੜੇ ਜਿਹੜੇ ਸਿੱਖ ਕੌਮ ਦੇ ਕਥਾਵਾਚਕ, ਢਾਡੀ ਸਿੰਘ ਔਰ ਜਿਹੜੀਆਂ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਉਹਨਾਂ ਬਾਰੇ ਵਿਸਥਾਰ ਪੂਰਵਕ ਦਰਸ਼ਕਾਂ ਨੂੰ ਦੱਸੋ, ਕਿਉਂਕਿ ਸੰਗਤਾਂ ਨੂੰ ਪਤਾ ਲੱਗ ਸਕੇ ਕਿ ਕੀ ਪ੍ਰੋਗਰਾਮ ਆ ਤੇ ਕਿਹੜੇ ਕਿਹੜੇ ਰਾਗੀ ਢਾਡੀ ਪਹੁੰਚ ਰਹੇ ਨੇ।
ਇਹ ਖਾਲਸਾ ਜੀ, ਬਾਬਾ ਬੀਰ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ, ਜੋ ਕਿ 3 ਸਾਵਣ ਨੂੰ ਬਾਬਾ ਜੀ ਦਾ ਜਨਮ ਦਿਹਾੜਾ ਹੁੰਦਾ ਹੈ, 18 ਜੁਲਾਈ ਨੂੰ, ਉਹਦੇ ਮੁਤਾਬਕ ਇਹ ਮਹਾਨ ਗੁਰਮਤਿ ਸਮਾਗਮ ਜਿਹੜਾ ਆ, ਆਏ ਸਾਲ ਬੜੇ ਵੱਡੇ ਪੱਧਰ ਤੇ ਨਗਰ ਦੀਆਂ ਸੰਗਤਾਂ ਅਦਲੀਵਾਲ ਦੀਆਂ ਅਤੇ NRI ਵੀਰਾਂ ਵੱਲੋਂ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਕਿ ਸਮਾਗਮ ਜਿਹੜਾ ਆ, ਇਹ 4 ਤਰੀਕ ਤੋਂ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਚੱਲ ਰਹੀ ਹੈ। ਨਗਰ ਦੇ ਬਹੁਤ ਹੀ ਨੌਜਵਾਨ, ਜਿਨ੍ਹਾਂ ਤੇ ਪੰਘੂੜੇ ਤੇ ਲੈਣ ਜੋਗੀ ਹੈਸੀਅਤ ਨਹੀਂ ਸੀ ਹੈਗੀ ਹੂਟਾ, ਉਹਨਾਂ ਤੇ ਬਾਬਾ ਜੀ ਨੇ ਕਿਰਪਾ ਕਰਕੇ ਉਹਨਾਂ ਨੂੰ ਵਿਦੇਸ਼ ਤੱਕ ਪਹੁੰਚਾਇਆ।
ਸਾਰੇ NRI ਵੀਰ ਆਪਣਾ ਯੋਗਦਾਨ ਪਾ ਕੇ ਬੜੇ ਵੱਡੇ ਪੱਧਰ ਤੇ ਜਿਹੜਾ ਹੈ ਇੱਥੇ ਗੁਰਮਤਿ ਸਮਾਗਮ ਕਰਵਾਇਆ ਜਾਂਦਾ ਹੈ। ਉੱਚ ਕੋਟੀ ਦੇ ਕਥਾਵਾਚਕ, ਢਾਡੀ ਜਥੇ ਜਿਹੜੇ ਨੇ ਉਹ ਇੱਥੇ ਪਹੁੰਚਦੇ ਹਨ। ਇਸ ਤੋਂ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਇਹ ਜੋ ਕਿ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਅਤੇ ਭਾਈ ਤਰਸੇਮ ਸਿੰਘ ਜੀ ਮੋਰਾ ਵਾਲੀ, ਹੋਰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸਿੰਘ ਸਾਹਿਬਾਨ ਉਹ ਪਹੁੰਚਦੇ ਰਹੇ ਨੇ। ਹੁਣ ਐਤਕੀ ਜਿਹੜਾ ਹੈ ਉਹ ਢਾਡੀ ਜਥਾ ਭਾਈ ਸਾਹਿਬ ਬਲਬੀਰ ਸਿੰਘ ਜੀ ਪਾਰਸ ਅਤੇ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਇਹ ਕਥਾਵਾਚਕ, ਰਾਗੀ ਸਿੰਘ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਨੂਰਪੁਰੀ ਤੇ ਹੋਰ ਕਥਾਵਾਚਕ ਭਾਈ ਸ਼ਰਨਜੀਤ ਸਿੰਘ ਜੀ, ਜੋ ਕਿ ਨਾਲ ਹੀ ਆਪਣੇ ਨਜ਼ਦੀਕ ਬਾਬਾ ਜਵੰਤ ਸਿੰਘ ਜੀਆਂ ਦਾ ਸਥਾਨ ਹੈ, ਉੱਥੋਂ ਦੀ ਸੇਵਾ ਨਿਭਾ ਰਹੇ ਹਨ, ਉਹ ਵੀ ਇੱਥੇ ਪਹੁੰਚ ਰਹੇ ਹਨ। ਅਤੇ ਹੋਰ ਆਪਣੇ ਸਾਡੇ ਨਗਰ ਦੇ ਵੀ ਕੁਝ ਜਥੇ ਹਨ, ਜਿਵੇਂ ਕਿ ਕਾਰ ਸੇਵਾ ਵਾਲੇ ਬਾਬਾ ਸਰਦਾਰਾ ਸਿੰਘ ਜੀ ਔਰ ਇੱਥੋਂ ਦੇ ਦਾਸੀ ਜਿਹੜੇ ਨੇ ਮਹਾਂਪੁਰਖ ਬਾਬਾ ਹਰਭਜਨ ਦਾਸ ਜੀ, ਉਹ ਵੀ ਇੱਥੇ ਉਹਨਾਂ ਦਾ ਬੜਾ ਸਹਿਯੋਗ ਹੈ। ਅਤੇ ਬਾਬਾ ਹਰਭਜਨ ਸਿੰਘ ਜੀ ਦੇ ਨਾਲ, ਜੋ ਕਿ ਬਾਬਾ ਹਰਭਜਨ ਦਾਸ ਜੀ, ਉਹਨਾਂ ਦੇ ਨਾਲ ਹੀ ਗੁਰ ਭਾਈ ਬਾਬਾ ਹਰਭਜਨ ਸਿੰਘ ਸੀ, ਜਿਨ੍ਹਾਂ ਨੇ ਇਹ ਲੰਗਰ ਹਾਲ ਦੀ ਇਮਾਰਤ ਵਾਸਤੇ ਜਿਹੜੀ ਜਗ੍ਹਾ ਹੈ, ਇਹ ਭੇਟਾ ਵਜੋਂ ਉਹਨਾਂ ਨੇ ਦਿੱਤੀ ਤੇ ਜੋ ਹੁਣ ਇੱਥੇ ਰੌਣਕਾਂ ਲੱਗ ਰਹੀਆਂ ਹਨ। ਹੋਰ ਵੀ ਬਹੁਤ ਹੀ ਉੱਚ ਕੋਟੀ ਦੇ ਜਿਹੜੇ ਜਥੇ ਨੇ, ਤੁਸੀਂ ਪੋਸਟਰ ਲੱਗਾ ਹੋਇਆ ਹੈ, ਇਹਦੇ ਵਿੱਚ ਵੇਖ ਸਕਦੇ ਹੋ, ਸਾਰੇ ਹੀ ਜਿਹੜੇ ਜਥੇ ਨੇ ਉਹ ਪਹੁੰਚ ਰਹੇ ਹਨ। ਸੋ ਜਿਸ ਤਰ੍ਹਾਂ ਕਿ ਭਾਈ ਸੁਖਦੇਵ ਸਿੰਘ ਜੀ ਕਥਾਵਾਚਕ, ਭਾਈ ਗੁਰਭੇਜ ਸਿੰਘ ਜੀ ਚਵਿੰਡਾ, ਭਾਈ ਗੁਰਲਾਲ ਸਿੰਘ ਜੀ, ਇਹ ਸ਼੍ਰੋਮਣੀ ਕਮੇਟੀ ਵੱਲੋਂ ਇਹ ਵੀ, ਤੇ ਆਹ ਸਾਡੇ ਭਾਈ ਬਲਕਾਰ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ ਨੇ, ਜਿਹੜੇ ਸਾਡੇ ਨਗਰ ਦੇ ਹਨ, ਭਾਈ ਅਜਮੇਰ ਸਿੰਘ ਜੀ, ਹੋਰ ਵੀ ਜਿਹੜੇ ਨੇ ਜਥੇ ਤੁਸੀਂ ਜਿਸ ਤਰ੍ਹਾਂ ਸਾਡੇ ਲਾਗੋਂ ਦੀ ਭਾਈ ਦਲੇਰ ਸਿੰਘ ਜੀ ਲੁਹਾਰਕਾ ਤੇ ਭਾਈ ਬਲਜੀਤ ਸਿੰਘ ਜੀ, ਇਹ ਬਟਾਲੇ ਤੋਂ ਪਹੁੰਚ ਰਹੇ ਹਨ। ਭਾਈ ਅਵਤਾਰ ਸਿੰਘ ਜੀ ਛੋਟੀ ਜਿਹੀ ਉਮਰ ਦੇ ਵਿੱਚ ਇਹ ਵੀ ਸਾਡੇ ਨਗਰ ਦੇ ਹੀ ਸੂਝਵਾਨ ਜਿਹੜੇ ਨੇ, ਇਹ ਕਥਾਵਾਚਕ ਤਿਆਰ ਹੋ ਰਹੇ ਨੇ। ਇਹ ਸੋ ਸਾਰਾ ਹੀ ਜਿਹੜਾ ਸਮਾਗਮ ਹੈ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬੜੇ ਵੱਡੇ ਪੱਧਰਤਾ ਦੇ ਨਾਲ ਇੱਥੇ ਜਿਹੜਾ ਵਾ ਕਿ ਦਿਨ ਮਨਾਇਆ ਜਾਂਦਾ ਹੈ। ਔਰ ਬਾਬਾ ਜੀ ਇੱਥੋਂ ਜਿਹੜਾ ਵੀ ਆਉਂਦਾ ਹੈ, ਤਰਲਾ ਲੈਂਦਾ, ਇੱਥੇ ਆਣ ਕੇ ਬਾਬਾ ਜੀ ਝੋਲੀਆਂ ਭਰਦੇ ਹਨ।
ਚਲੋ, ਅਸੀਂ ਗੱਲ ਕਰਦੇ ਹਾਂ ਸੁਖਚੈਨ ਸਿੰਘ ਵੜੈਚ, ਜਿਹੜੇ ਕਿ ਇੱਕ ਆਪਣੇ ਇਲਾਕੇ ਦੇ ਵਧੀਆ ਆਗੂ ਨੇ ਔਰ ਇੱਕ ਸਮਾਜ ਸੇਵਕ ਬਣ ਕੇ ਵੀ ਇਲਾਕੇ ਦੀ ਸੇਵਾ ਕਰਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਪ੍ਰੋਗਰਾਮ ਸੰਬੰਧੀ ਕਿ ਤੁਸੀਂ ਇਲਾਕੇ ਦੀਆਂ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਸੱਦਾ ਦੇਣਾ ਵੀ 18 ਤਰੀਕ ਨੂੰ 256ਵੇਂ ਪ੍ਰਕਾਸ਼ ਗੁਰਪੁਰਬ ਸਮਾਪਤ ਬਾਬਾ ਬੀਰ ਸਿੰਘ ਨੌਰੰਗਾਬਾਦ ਤੇ ਹੁੰਮ ਹੁਮਾ ਕੇ ਸੰਗਤਾਂ ਪਹੁੰਚਣ। ਉੱਚ ਕੋਟੀ ਦੇ ਜਥੇ ਆ ਰਹੇ ਜੀ, ਕਵੀਸ਼ਰੀ ਜਥੇ, ਕਥਾਵਾਚਕ, ਕੀਰਤਨੀਏ ਜਥੇ ਆ ਰਹੇ ਆ ਜੀ।
ਇਹਦੇ ਵਿੱਚ ਜਿਸ ਤਰ੍ਹਾਂ ਤੁਹਾਡੇ ਪਿੰਡ ਦਾ ਸਹਿਯੋਗ ਆ, ਇਲਾਕੇ ਦੇ ਸਹਿਯੋਗ ਆ, ਹੋਰ ਇਸ ਪ੍ਰੋਗਰਾਮ ਨੂੰ ਵੱਡੇ ਪੱਧਰ ਤੇ ਕਰਨ ਦੀ ਕੋਈ NRI ਵੀਰਾਂ ਦਾ ਜਾਂ ਹੋਰ ਕੋਈ ਕੀ ਸਹਿਯੋਗ, ਇਹਦੇ ਬਾਰੇ ਦੱਸਿਓ।
ਇੱਥੇ ਜਿਹੜਾ ਸਹਿਯੋਗ ਹੈ ਜ਼ਿਆਦਾ NRI ਵੀਰਾਂ ਦਾ ਬਹੁਤ ਵੱਡੇ ਪੱਧਰ ਤੇ ਕਰਦੇ ਆ ਜੀ।
ਆਪਣਾ ਬੰਟੀ ਵੀਰ ਸਾਡਾ ਅਮਰੀਕਾ 'ਚ ਰਹਿੰਦਾ ਹੈ ਜੀ, ਅੱਜ ਤੋਂ ਕੋਈ 7-8 ਸਾਲ ਗਿਆ ਜੀ। ਉਹ ਉਹਦੀ ਬਹੁਤ ਵੱਡੀ ਸੇਵਾ ਕਰਦਾ ਜੀ। ਇੱਥੇ ਅਖੀਰਲੇ ਦਿਨ ਜਿਹੜਾ 18 ਤਰੀਕ ਨੂੰ ਸਮਾਗਮ ਹੋਣਾ ਜੀ, ਉਹ ਤਕਰੀਬਨ ਸੇਵਾ ਉਹ ਵੀਰ ਸਾਡਾ ਚੁੱਕਦਾ ਜੀ। ਬਾਕੀ ਹੋਰ ਵੀ NRI ਭਰਾ ਸਾਡੇ ਬਹੁਤ ਜ਼ਿਆਦਾ ਕਰਦੇ। ਬਾਕੀ ਪਿੰਡ ਜਿਹੜਾ ਸਾਡਾ ਨਗਰ ਆ, ਟੋਟਲੀ ਸਾਰੇ ਜਿੰਨੀ ਵੀ ਸੰਗਤ ਆ, ਸਾਰਾ ਬਹੁਤ ਜ਼ਿਆਦਾ ਸਹਿਯੋਗ ਕਰਦੀ। ਰਾਤ ਨੂੰ ਆਪਣਾ ਹੁਣ ਅਖੰਡ ਪਾਠ ਦੀ ਲੜੀ ਚੱਲ ਰਹੀ ਹੈ, ਰਾਤ ਨੂੰ ਰੋਜ਼ 700-800, 1000 ਬੰਦਾ ਪ੍ਰਸ਼ਾਦਾ ਛਕ ਕੇ ਜਾਂਦਾ, ਨਾਲੇ ਬਾਬਾ ਜੀ ਨੂੰ ਨਤਮਸਤਕ ਹੋ ਜਾਂਦੇ ਜੀ।
ਦਰਸ਼ਕੋ, ਮੈਂ ਦੱਸਣਾ ਚਾਹੁੰਦਾ, ਜਿੰਨੀ ਕੁ ਇਹਨਾਂ ਮਹਾਂਪੁਰਖਾਂ ਸੰਬੰਧੀ ਮੈਨੂੰ ਜਾਣਕਾਰੀ ਆ, ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ ਉਹ ਨੇ ਜਿਨ੍ਹਾਂ ਦੇ ਕਿ 365 ਗੁਰਦੁਆਰਾ ਸਾਹਿਬ ਨੇ ਅਤੇ ਉਹਨਾਂ ਨਾਲ ਬਚਨ ਸੀ ਕਿ ਜੇ ਉਹਨਾਂ ਦਾ ਸਿੱਖ ਇੱਕ ਦਿਨ ਇੱਕ ਗੁਰਦੁਆਰਾ ਸਾਹਿਬ ਵਿੱਚ ਰਹੇਗਾ ਤਾਂ ਸਾਲ ਵਿੱਚ 365 ਦਿਨ ਹੁੰਦੇ ਨੇ ਔਰ 365 ਦਿਨ ਉਹਦਾ ਇੱਕ ਸਾਲ ਬਤੀਤ ਹੋ ਜਾਵੇਗਾ। ਇਸ ਕਰਕੇ ਬੜੀ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਕੌਮ ਲਈ, ਧਰਮ ਲਈ, ਸਮਾਜ ਲਈ ਬਹੁਤ ਵੱਡਾ ਬਲੀਦਾਨ ਦਿੱਤਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਇਹੋ ਜਿਹੇ ਸਮਾਗਮ ਬਿਨਾਂ ਭੇਦ ਭਾਵ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸੇ ਤਰ੍ਹਾਂ ਸਾਰਿਆਂ ਨੂੰ ਮਨਾਉਣੇ ਚਾਹੀਦੇ ਹਨ ਅਤੇ ਆਪਣੇ ਜਿਹੜੇ ਸਾਡੇ ਵੱਡੇ ਵਡੇਰੇ ਨੇ, ਮਹਾਂਪੁਰਖ ਨੇ, ਗੁਰੂ ਪੀਰ ਨੇ, ਉਹਨਾਂ ਦੀਆਂ, ਕਿਉਂਕਿ ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ, ਇਹ ਮਹਾਂਵਾਕ ਨੇ ਮਹਾਰਾਜ ਦੀ ਬਾਣੀ ਦੇ। ਇਸੇ ਤਰ੍ਹਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਔਰ ਅਸੀਂ ਇਹ ਅਪੀਲ ਕਰਦੇ, ਬੇਨਤੀ ਕਰਦੇ ਹਾਂ ਕਿ ਇਸ ਸਮਾਗਮਾਂ ਵਿੱਚ ਵੱਡੇ ਪੱਧਰ ਤੇ ਪਹੁੰਚ ਕੇ ਇੱਥੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।